ਨੂੰ ਦੱਸ ਦੇਣ ਜਿਹੜਾ ਵੀ ਇਹ ਮੀਕਾ ਸਿੰਘ ਉੱਥੇ ਟਵਿੱਟਰ ਤੇ ਟਵੀਟ ਕਰ ਦਿੱਤਾ ਉਹਨੇ। ਮੀਕਾ ਸਿੰਘ ਨੇ ਕੋਈ ਚੱਜ ਦਾ ਕੰਮ ਕੀਤਾ ਹੋਇਆ ਮੈਨੂੰ ਕੋਈ ਬੰਦਾ ਦੱਸ ਦੇਵੇ ਵੀ ਉਹਨੇ ਜੋ ਛੇੜਖਾਨੀ ਹੈ ਕਰੀ, ਇੱਧਰ ਛੇੜਖਾਨੀ ਕਰੇ, ਕਿਸੇ ਕੁੜੀ ਨਾਲ ਛੇੜਖਾਨੀ, ਮਤਲਬ ਜਿੰਨੀ ਮਤਲਬ ਇਹੋ ਜਿਹਾ ਬੰਦਾ ਜਿਹੜਾ ਕੋਈ, ਮੈਂ ਕਿਹਾ ਚੱਜ ਦਾ ਕੰਮ ਤਾਂ ਕੀਤਾ ਹੀ ਨਹੀਂ ਉਹਨੇ। ਦੂਜਾ ਰਿਹਾ ਉਹ ਕਿਹੜਾ ਬੀ ਪਰਾਗ ਤੁਸੀਂ ਕਹਿੰਦੇ ਪਏ ਹੋ, ਬੀ ਪਰਾਗ ਦੀ ਜਿੱਦਾਂ ਦੀ ਸ਼ਕਲ ਆ ਉਦਾਂ ਦੀ ਅਕਲ ਆ ਉਹਨੂੰ। ਤੁਸੀਂ ਮੈਂ ਕਹਿੰਦਾ ਵੀ ਇਹਨਾਂ ਦੋਨਾਂ ਨੂੰ ਬੰਦਿਆਂ ਨੂੰ ਕੋਈ ਘਰੇ ਆਪਣੇ ਸ਼ਰੀਫ ਬੰਦਾ ਘਰ ਨਾ ਵਾੜੇ ਕੋਈ ਇਹਨਾਂ ਨੂੰ, ਜਿੱਦਾਂ ਦਾ ਇਹਨਾਂ ਦਾ ਕਿਰਦਾਰ ਆ। ਤੀਜਾ ਰਹਿ ਗਿਆ ਗੁਰੂ ਰੰਧਾਵਾ, ਵੀ ਉਹਨੂੰ ਪੁੱਛੇ, ਮੈਂ ਹੁਣ ਕੀ ਕਵਾਂ ਯਾਰ ਇਹੋ ਜਿਹੇ ਬੰਦਿਆਂ ਨੂੰ ਵੀ ਤੂੰ ਲਾਹੌਰ ਦੀ ਫਿਲਮ ਆ ਕੁੜੀ ਲਾਹੌਰ ਦੀ, ਉਸ ਗਾਣੇ ਕਰਕੇ ਤੇਰੀ ਪਹਿਚਾਣ ਬਣੀ ਹੈ। ਜਾਂ ਤਾਂ ਗਾਣਾ ਡਿਲੀਟ ਕਰਦੇ ਕਹਿੰਦੇ ਵੀ ਇਹ ਗਾਣਾ ਮੈਂ ਬੰਦ ਕਰ ਰਿਹਾ, ਮੇਰਾ ਗਾਣਾ ਕਿਤੇ ਨਹੀਂ ਚੱਲੇਗਾ, ਇਹ ਮੈਂ ਗਾਣੇ ਨੂੰ ਜਿਹੜਾ ਡਿਸਓਨ ਕਰ ਰਿਹਾ। ਫਿਰ ਤੂੰ ਕੁੜੀ ਲਾਹੌਰ ਦੀ ਲੱਗਦੀ ਕੁੜੀ, ਉਹ ਤੋਂ ਤਾਂ ਤੂੰ ਚੜ੍ਹਿਆ। ਇਸ ਕਰਕੇ ਦੇਖੋ ਮੈਂ ਜਿਹੜੀ ਆ ਸਿਆਣੇ ਜਿਹੜੇ ਗੱਲ ਕਹਿੰਦੇ ਆ, ਜੇ ਕਿਸੇ ਦੀ ਲਕੀਰ ਜਿਹੜੀ ਆਪਾਂ ਮਿਟਾ ਨਾ ਸਕੀਏ ਤੇ ਆਪ ਦੀ ਲਕੀਰ ਵੱਡੀ ਕਰ ਲਈਦੀ ਆ।